ਹਾਂਜੀ ਸਰੋਤਿਓ, ਇੱਕ ਪਿੰਡ ਦੇ ਵਿੱਚ ਪਹੁੰਚਿਆ ਜੀ ਮੈਂ, ਰਾਜੇਸ਼ ਚੋਪੜਾ, Balle Balle Films & Records ਤੋਂ। ਇੱਕ ਬਾਈ ਜੀ ਇੱਥੇ ਰਹਿੰਦੇ ਨੇ ਔਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ। ਨਮਸਕਾਰ ਜੀ। ਇੰਨੇ ਵਧੀਆ ਪਰਸਨੈਲਿਟੀ ਹੈ ਔਰ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਉਹਨਾਂ ਦੀਆਂ, ਮਿਲਦੇ ਬੜੇ ਪਿਆਰ ਨਾਲ ਆ। ਹਾਂਜੀ, ਉਹ ਖੜ੍ਹੇ ਆ, ਅੰਦਰ ਹੀ ਖੜ੍ਹੇ ਆ। ਆਹ ਲਓ ਜੀ, ਆ ਗਿਆ ਜੀ ਇਹਨਾਂ ਕੋਲ ਮੈਂ। ਆਹ ਦੇਖੋ ਜੀ ਸੈਟਅਪ ਹੈ ਪਿੰਡ ਦਾ, ਖੁੱਲ੍ਹਾ ਵਿਹੜਾ। ਕਾਕਾ ਜੀ, ਕਿਆ ਹਾਲ ਚਾਲ ਹੈ? ਠੀਕ ਠਾਕ ਹੋ? ਮੈਂ ਆਖਿਆ ਵੀ ਕਾਕਾ ਜੀ ਨੂੰ ਮਿਲ ਚੱਲਾਂ, ਮੂਹਰੇ ਤੇ ਲੰਘ ਰਿਹਾ ਤਾ। ਹੈਂ? ਤੇ ਯਾਰ ਕਿਆ ਮੈਂ ਕਹਿੰਦਾ, ਆਹ ਅਸਲੀ ਲੁੱਕ ਹੈ, ਜਮੀ ਦੇਸੀ ਹੈ।
ਹਾਂ ਜੀ।
ਆਹ ਦੇਖੋ ਜੀ, ਜਮੀ ਦੇਸੀ ਹੈ। ਦੇਸੀ ਪੁਣੇ ਚ ਨਜ਼ਾਰਾ।
ਹਾਂ, ਬਿਲਕੁਲ।
ਹੈਂ?
ਦੇਸੀ ਚੀਜ਼ ਦੁਨੀਆ ਪੁੱਛਦੀ ਫਿਰਦੀ ਹੈ ਵੀ ਦੇਸੀ ਕੋਈ ਚੀਜ਼, ਘੀ ਲੈ ਲਓ ਦੇਸੀ, ਦੇਸੀ ਗੁੜ ਲੈ ਲਓ।
ਹਾਏ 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 ਹਾਏ।
ਦੁਨੀਆ ਪੁੱਛ ਭਾਲਦੀ ਵੀ ਦੇਸੀ ਤਾਂ ਫਿਰ ਦੇਸੀ ਓ ਆ।
ਨਜ਼ਾਰੇਦਾਰ ਯਾਰ। ਕਾਕਾ ਜੀ, ਆਹੀ ਗੱਲਾਂ ਦੇ ਕਾਇਲ ਆ। ਆਹ ਜਿਹੜੇ ਉਹ ਪਿਛਲੀ ਵਾਰੀ ਯਾਦ ਆ ਆਪਾਂ ਇੱਕ ਵੀਡੀਓ ਬਣਾਇਆ ਤਾ?
ਹਾਂ, ਹਾਂ।
ਹੈਂ? ਆਹੀ ਗੱਲਾਂ ਲੋਕਾਂ ਨੂੰ ਬੜੀਆਂ ਚੰਗੀਆਂ। ਆਹ ਕਿਆ ਕਰ ਰਹੇ ਆ?
ਆਹ ਤਾਂ ਪੀਹਣੇ ਆ, ਕਣਕ ਪਿਹਾ ਕੇ ਲਿਆਉਣੀ ਆ।
ਕਣਕ ਪਿਹਾ ਕੇ ਲਿਆਉਣੀ ਹੈ?
ਹਾਂ ਜੀ, ਹਾਂ ਜੀ।
ਅੱਛਾ, ਦੇਸੀ ਗੱਲਾਂ ਦੀ ਹੀ ਕੀਮਤ ਹੈ।
ਦੇਸੀ ਦੀ ਹੈ।
ਹੈਂ?
ਹਾਂ, ਬਿਲਕੁਲ।
ਜਮੀ।
ਦੇਸੀ ਖੰਡ ਤਾਂ ਮਿਲਦੀ ਓ ਨਹੀਂ।
ਦੇਸੀ ਖੰਡ ਨਹੀਂ ਮਿਲਦੀ। ਹੋਰ ਦੇਸੀ ਕਿਆ ਕਿਆ ਚੀਜ਼ਾਂ ਦੀ ਖੂਬੀ?
ਦੇਸੀ ਤਾਂ ਜੀ ਹੁਣ ਮਤਲਬ ਉਹ ਪੁਰਾਣਾ ਮਤਲਬ ਰਾਹਿਆ ਹੋਇਆ ਸਰ੍ਹੋਂ ਦਾ ਸਾਗ ਦੇਸੀ, ਜੇ ਕਿਤੇ ਬੀਜ ਬੰਦੇ ਸਾਂਭ ਕੇ ਬੀਜ ਰੱਖਦੇ ਆ।
ਹਾਂ।
ਉਹ ਫਿਰ ਬੀਜ ਫਿਰ ਦੇਸੀ ਤਾਂ ਫਿਰ ਦੇਸੀ ਓ ਚੀਜ਼ ਹੁੰਦੀ।
ਅੱਜ ਦੇਸੀ ਪਰੇ ਗੱਲ ਹੋਣੀ ਹੈ। ਹੈਂ? ਨਾਲੇ ਆਹ ਜਿੱਦਾਂ ਤੁਸੀਂ ਖੜ੍ਹੇ ਆ ਨਾ ਜੀ, ਆਹ ਜਮੀ ਦੇਸੀ ਸਟਾਈਲ ਹੈ ਨਾ। ਆਹ ਢੋਲ ਪਏ ਹੈ ਨਾ।
ਹਾਂ ਜੀ।
ਵਾਹ ਜੀ ਵਾਹ, ਇੱਧਰ ਪਈਆਂ ਜੀ ਬੋਰੀਆਂ।
ਹਾਂ ਜੀ।
ਤੇ ਆਹ ਟਰੈਕਟਰ ਟੱਲਾ ਹੈ।
ਹਾਂ ਜੀ, ਹਾਂ ਜੀ।
ਹੈਂ?
ਹਾਂ ਜੀ।
ਆਹ ਖੜ੍ਹੇ ਆ ਦੇਸੀ ਤਰੀਕੇ ਨਾਲ।
ਹਾਂ ਜੀ।
ਅੱਛਾ, ਦੇਸੀ ਘਿਓ ਦੀ ਗੱਲ ਕਰੀ, ਦੇਸੀ ਗੁੜ।
ਹਾਂ ਜੀ। ਦੇਸੀ ਗੁੜ ਜੀ।
ਮਤਲਬ ਜਿਹੜੀ ਚੀਜ਼ ਦੇਸੀ ਹੈ, ਉਹਦੀ ਕੀਮਤ ਹੈ।
ਉਹਦੀ ਕੀਮਤ ਬਹੁਤ ਜ਼ਿਆਦਾ ਤਾਕਤ ਵਰਤਾ, ਪਰ ਦੇਸੀ ਹੁੰਦੀ ਹੁੰਦੀ ਆ।
ਹਾਂ।
ਪਹਿਲਾਂ ਹਾਰੇ ਦੀ ਲੱਸੀ ਹੁੰਦੀ ਸੀ।
ਹਾਂ।
ਹੁਣ ਕੌਣ ਕਰਦਾ ਅੱਜ ਕੱਲ੍ਹ? ਸਾਡਾ ਤਾਂ ਚੱਲਦਾ ਵਿਰਸੇ 'ਚੋਂ ਚੀਜ਼ਾਂ।
ਚੱਲਦੀਆਂ ਜੇ?
ਹਾਂ, ਅਜੇ ਚੱਲਦੀਆਂ।
ਅੱਛਾ।
ਹਾਰੇ ਦੀ ਲੱਸੀ।
ਹਾਂ।
ਕਾੜ੍ਹ ਕੇ ਫਿਰ ਦੁੱਧ, ਫਿਰ ਦੇਖ ਲਓ ਲਾਲ ਲੱਸੀ ਹੁੰਦੀ ਆ।
ਹਾਏ ਹਾਏ ਹਾਏ, ਨਜ਼ਾਰੇਦਾਰ।
ਆਪ ਵੀ ਛਕਣੀ, ਹੋਰ ਨੂੰ ਵੀ ਛਕਾਉਣੀ, ਜੇ ਕੋਈ ਸੱਜਣ ਬੇਲੀ ਆ ਗਿਆ।
ਹਾਏ ਹਾਏ ਹਾਏ, ਆਹ ਦੇਖੋ, ਆਹ ਹੈ ਗੱਲਾਂ ਹਨਾ।
ਹਾਂ ਜੀ।
ਮਤਲਬ ਦੇਸੀ ਪੁਣੇ 'ਚ ਨਜ਼ਾਰਾ ਹੈ।
ਬਿਲਕੁਲ।
ਹੈਂ? ਦੇਸੀ ਦਾਲਾਂ ਹੁੰਦੀਆਂ ਤੀਆਂ।
ਦੇਸੀ ਦਾਲ, ਦੇਸੀ ਮਸਰੀ ਕਿਤੇ ਬਰੀਕ ਹੁੰਦੀ ਤੀ ਉਹ।
ਹਾਂ।
ਦੇਸੀ ਮਸਰੀ, ਮੂੰਗੀ।
ਹਾਂ। ਹਾਂ।
ਕਿਤੇ ਦਾਲ ਬਣ ਜਾਂਦੀ ਤੀ, ਕਿਤੇ ਹਾਰੇ 'ਚ ਸਾਬਤੀ ਮਸਰੀ ਦਾਲ ਬਣ ਜਾਵੇ, ਕਹਿਣਾ ਹੀ ਕਿਆ।
ਹਾਏ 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 ਹਾਏ।
ਸਾਬਤੀ ਮਸਰ ਦਾਲ।
ਹਾਂ।
ਪਰ ਪੁੱਛੋ ਹੀ ਨਾ ਕੁਛ।
ਉਹ ਨਜ਼ਾਰੇਦਾਰ ਵਿਰਸਾ ਸੀ।
ਉਂਗਲੀਆਂ ਚਟਾ ਦਿੰਦੀ ਸੀ, ਉਂਗਲੀਆਂ।
ਅੱਛਾ।
ਹਾਂ, ਹਾਰੇ ਦਾ ਕੇ ਤੜਕਾ ਲੱਗਿਆ ਵਾਹ ਵਾਹ, ਅਗਲਾ ਕਹਿੰਦਾ ਹੋਰ ਦੋ ਫੁਲਕੇ ਵੱਧ।
ਉਹ ਦੇਸੀ ਮੋਠ ਦੀ ਦਾਲ ਮੈਂ ਇੱਕ ਵਾਰੀ ਖਾਧੀ ਤੀ।
ਅੱਛਾ।
ਮੋਠਾਂ ਦੀ ਦਾਲ।
ਹਾਂ, ਬਹੁਤ ਵਧੀਆ ਚੀਜ਼ ਹੈ।
ਸਰੋਤਿਓ, ਕਰਿਓ ਕਮੈਂਟ, ਮੋਠਾਂ ਦੀ ਦਾਲ ਖਾਧੇ ਨੂੰ ਕਿੰਨੀ ਦੇਰ ਹੋ ਗਈ ਆ। ਹੁਣ ਗੱਲਾਂ ਹੀ ਭੁੱਲ ਗਿਆ, ਮੋਠਾਂ ਦਾ ਪਤਾ ਹੀ ਨਹੀਂ ਹੈ ਨਾ ਕਿਸੇ ਨੂੰ।
ਹਾਂ, ਹੁਣ ਨਹੀਂ ਪਤਾ।
ਹੈਂ?
ਹੁਣ ਨਹੀਂ ਪਤਾ।
ਨਹੀਂ, ਪਰ ਬੜਿਆਂ ਨੂੰ ਪਤਾ ਵੀ ਹੈ। ਇਹਦੇ ਥੱਲੇ ਕਮੈਂਟ ਬਹੁਤ ਆਣੇ ਆ ਮਤਲਬ ਕਿ ਜਿਹੜਾ ਹੈ ਮੋਠਾਂ ਦੀ ਦਾਲ ਰਿੱਝੇ ਨੂੰ ਕਿੰਨੇ ਦਿਨ ਹੋ ਗਏ ਤੁਹਾਡੇ ਘਰ, ਸਰੋਤਿਓ ਕਮੈਂਟ ਕਰਕੇ ਦੱਸਿਓ। ਔਰ ਜੇ ਨਹੀਂ ਰਿੱਝੀ, ਬੜੇ ਦਿਨ ਹੋ ਗਏ, ਤਾਂ ਰਿੰਨ੍ਹ ਲਿਓ, ਹੈ ਨਾ?
ਹਾਂ, ਬਿਲਕੁਲ।
ਮੋਠ ਮਿਲ ਜਾਂਦੇ ਆ?
ਮੋਠ ਮਿਲ ਜਾਂਦੇ।
ਮੋਠ ਮਿਲ ਜਾਂਦੇ ਆ ਨਾ?
ਮੋਠ ਮਿਲ ਜਾਂਦੇ ਆ।
ਔਰ ਵਧੀਆ ਤਰੀਕੇ ਦੀ ਬਣ ਜਾਂਦੀ ਉਹ ਦਾਲ।
ਬਹੁਤ ਵਧੀਆ ਜੀ।
ਕੁੱਕਰ ਵਿੱਚ ਵੀ ਸਵਾਦ ਬਣ ਜਾਂਦੀ ਹੈ, ਐਸੀ ਗੱਲ ਨਹੀਂ, ਬਣ ਜਾਂਦੀ ਹੈ, ਪਰੰਤੂ ਦੇਸੀ ਮੋਠ ਹੋਣ ਤਾਂ ਉਹਦੇ ਵਰਗੀ ਰੀਸ ਨਹੀਂ, ਹੈ ਨਾ?
ਨਹੀਂ।
ਹੈਂ?
ਨਹੀਂ ਹੈਗੀ।
ਆ ਗਿਆ ਸਵਾਦ ਯਾਦ?
ਹਾਂ, ਹੈ।
ਹੈਂ?
ਬਿਲਕੁਲ।
ਅੱਛਾ, ਸਾਗ।
ਸਾਗ ਸਰ੍ਹੋਂ ਦਾ।
ਹਾਂ।
ਹੈਂ ਜੀ? ਬਸ ਦੇਸੀ, ਮਤਲਬ ਕਹਿਣ ਦਾ ਗੁੜ ਹੋ ਗਿਆ, ਦੇਸੀ ਖੰਡ ਹੋ ਜਾਵਾ ਕਿਤੇ, ਫਿਰ ਕਹਿਣਾ ਹੀ ਕਿਆ।
ਤੇ ਬੰਦਾ ਵੀ ਦੇਸੀ ਹੋਵੇ ਜੇ।
ਬੰਦਾ ਵੀ ਦੇਸੀ।
ਫਿਰ ਤਾਂ ਨਜ਼ਾਰਾ ਆ ਗਿਆ।
ਪੀਂਦੇ ਵੀ ਦੇਸੀ।
ਓ ਵਾਹ ਵੀ ਕਾਕਾ ਸਿਆਂ, ਹੈਂ? ਜਮੀ ਜਮੀ ਸਿਰੇ ਲਾ ਤੀ ਗੱਲ ਹੈ।
ਹਾਂ ਜੀ।
ਆਹ ਖਾਸਾ ਇੱਥੇ ਟੂਲ ਟੱਪਾ ਰੱਖਿਆ ਹੈ।
ਇਹ ਫਿਰ ਖੇਤੀਬਾੜੀ ਦੇ ਸੰਦ ਆ ਜੀ।
ਅੱਛਾ।
ਇਹ ਖੇਤੀਬਾੜੀ ਦੇ।
ਇੱਥੇ ਫਸਾਇਆ ਹੋਇਆ ਹੈ।
ਇੱਥੇ ਵੀ ਇੱਕ ਤਾਂ ਸਾਂਭ ਕੇ ਰੱਖਦੇ ਸੀ ਨਾ, ਪੈਰਾਂ 'ਚ ਵੱਜੀ ਜਾਂਦੇ ਫਿਰ। ਇੱਕ ਜਗ੍ਹਾ ਜਿਹੜੀ ਚੀਜ਼ ਦੀ ਜ਼ਰੂਰਤ ਆ, ਉਤਾਰ ਲਓ ਆਪਣਾ।
ਆਹ ਜੰਦਾ?
ਆਹ ਜੰਦਾ।
ਆਹ ਦੇਖੋ ਜੀ ਜੰਦਾ।
ਹਾਂ, ਹੱਥ ਵਾਲਾ ਜੰਦਾ।
ਸੰਦ ਪੂਰੇ ਰੱਖੇ ਹੋਏ ਹੈ।
ਉਹ ਆਲੂ ਵਾਲਾ।
ਆਹ ਥੋੜ੍ਹਾ ਜਿਹਾ ਗੇੜਾ ਤਾਂ ਲਵਾਓ ਮੈਨੂੰ, ਕਿਆ ਕਿਆ ਕੁਛ ਹੈ, ਹੈ ਨਾ? ਉੱਧਰ ਉਹ ਕਿਆ ਬਾਈ, ਉੱਧਰਲੇ ਪਾਸੇ?
ਉਹ ਉੱਧਰ ਕੁਤਰਾ ਕਰਨ ਵਾਲੀ ਮਸ਼ੀਨ ਆ।
ਅੱਛਾ।
ਹਾਂ ਜੀ।
ਕੁਤਰਾ ਕਰਨ ਵਾਲੀ ਮਸ਼ੀਨ। ਆਹ ਟੋਕਰੀਆਂ ਯਾਰ, ਆਹ ਚੀਜ਼, ਆਏ ਹਾਏ ਹਾਏ ਹਾਏ, ਗਦ ਗਦ ਕਰਤਾ ਤਾ ਯਾਰ ਕਾਕੇ। ਆਹ ਨਜ਼ਾਰਾ ਆ ਗਿਆ। ਆਹ ਜਿਹੜੀ ਤੂਤ ਵਾਲੀ ਸੀਟੀ ਦੀ ਟੋਕਰੀ ਹੈ ਨਾ।
ਹਾਂ, ਦੇਖ ਲਓ।
ਹੈਂ, ਆਹ ਦੇਖੋ ਜੀ, ਐਦਾਂ ਵਰਤ ਹੁੰਦੀਆਂ ਘਰਾਂ 'ਚ, ਹੈਂ?
ਹਾਂ ਜੀ।
ਕਮਾਲ ਹੀ ਕਰਤੀ ਕਾਕੇ। ਆਏ ਹਾਏ ਹਾਏ ਹਾਏ। ਵਾਹ ਜੀ ਵਾਹ, ਵਾਹ ਜੀ ਵਾਹ। ਹੈਂ?
ਹਾਂ ਜੀ।
ਤੂਤ ਦੀ ਛਟੀ ਦੀ ਟੋਕਰੀ।
ਹਾਂ ਜੀ। ਹਾਂ ਜੀ।
ਹੈਂ?
ਹਾਂ ਜੀ।
ਨਜ਼ਾਰੇਦਾਰ। ਆਹ ਪਿਆ ਟੂਲ ਸੰਦ ਸੰਦਾ ਹੈ।
ਹਾਂ, ਦੇਖ ਲਓ ਜੀ।
ਤੇ ਉੱਧਰਲੇ ਪਾਸੇ ਉਹ ਸੰਨੀ ਕਰਦੇ ਵੇ, ਕਿਆ ਕਰਦੇ ਵੇ?
ਨਹੀਂ, ਉਹ ਪੱਠੇ ਰਲਾ ਰਹੇ ਆ ਪਸ਼ੂ ਨੂੰ ਪਾਉਣ ਨੂੰ।
ਅੱਛਾ, ਪੱਠੇ ਰਲਾ ਰਹੇ ਆ।
ਹਾਂ ਜੀ।
ਇਹ ਬੜੇ ਭਾਈ ਸਾਹਿਬ ਹੈ?
ਬੜੇ ਭਾਈ ਸਾਹਿਬ।
ਅੱਛਾ।
ਹਾਂ ਜੀ।
ਵਾਹ ਜੀ ਵਾਹ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਆ ਹਾਲ ਚਾਲ ਜੀ? ਡਟੇ ਹੋਏ ਹੋ, ਹੈਂ? ਆਹ ਹੈ ਯਾਰ, ਨਜ਼ਾਰੇਦਾਰ ਚੀਜ਼ ਹੈ।
ਹਾਂ।
ਹੈਂ?
ਹਾਂ।
ਦੋਏ ਸਕੇ ਭਾਈ, ਹੈ ਨਾ?
ਹਾਂ ਜੀ, ਹਾਂ।
ਨਾਲ ਖੜ੍ਹ ਜਰਾ ਇੱਕ ਵਾਰੀ ਕਾਕੇ।
ਹਾਂ ਜੀ, ਹਾਂ ਜੀ।
ਹੈਂ, ਆਹ ਚੀਜ਼ ਅਸੀਂ ਦਿਖਾਉਂਦੇ ਹਾਂ। ਅਸੀਂ ਨਾ ਜੀ, ਦੋ ਸਕੇ ਭਰਾ ਸੀ ਵੀ, ਤਜਿੰਦਰ ਚੋਪੜਾ ਤੇ ਮੈਂ ਰਜੇਸ਼ ਚੋਪੜਾ, ਊਂ ਤਾਂ ਸਾਰੇ ਹੀ ਸਕੇ ਆ, ਕੋਈ ਐਸੀ ਗੱਲ ਨਹੀਂ, ਸਮਝਣ ਦੀ ਗੱਲ ਹੈ। ਪਰ ਉਹ ਨਜ਼ਾਰਾ ਆ ਜਾਂਦਾ ਜਦੋਂ ਅਸੀਂ ਨਾ ਅਕਸਰ ਕਹਿ ਦਿੰਦੇ ਹੁੰਦੇ ਹਾਂ ਵੀ ਅਸੀਂ ਇੱਕੋ ਵੇਲ ਦੇ ਕੱਦੂ ਆ। ਹੁਣ ਤੁਸੀਂ ਇੱਕੋ ਵੇਲ ਦੇ ਕੱਦੂ, ਨਾਲ ਹੋ ਜਾਓ ਜਰਾ। ਹੈਂ? ਆਹ ਦੇਖੋ, ਇੱਕੋ ਵੇਲ ਦੇ ਕੱਦੂ ਨੇ ਜੀ, ਇੱਕੋ ਵੇਲ ਦੇ ਕੱਦੂ। ਦੇਖੋ ਜੀ, ਆਹ ਨਜ਼ਾਰੇਦਾਰ ਚੀਜ਼ ਨੇ। ਹੈਂ, ਭਾਈ ਨਾਲ ਲੱਗਿਆ ਹੋਇਆ, ਭਾਈ ਨਾਲ ਖੜਿਆ ਹੋਇਆ, ਕੰਮ ਹੋ ਰਿਹਾ। ਇਸ ਤੇ ਵਧੀਆ ਕਿਆ ਨਜ਼ਾਰਾ ਹੋਣਾ ਹੈ ਕਾਕਾ ਜੀ?
ਹਾਂ ਜੀ, ਬਿਲਕੁਲ।
ਹੈਂ?
ਇਹਦੇ ਉੱਪਰ ਹੈ ਨਹੀਂ ਕੋਈ।
ਇਹਦੇ ਉੱਪਰ ਤਾਂ ਕੁਛ ਨਹੀਂ ਹੈ।
ਨਹੀਂ ਹੈ।
ਕਿਉਂ ਜੀ, ਕਿਆ ਕਹਿੰਦੇ ਆ?
ਬਿਲਕੁਲ ਜੀ।
ਹੈਂ? ਠੀਕ ਗੱਲ ਹੈ ਨਾ ਜੀ ਇਹ?
ਹਾਂ।
ਬਿਲਕੁਲ।
ਆਹ ਦੇਖੋ ਜੀ, ਹੈਂ?
ਹਾਂ ਜੀ।
ਮਜ਼ਾ ਆ ਗਿਆ ਜੀ, ਹੈਂ? ਇੱਥੇ ਦੱਸ ਸਲੂਟ ਕਿਹਨੂੰ ਬਣਦਾ?
ਹਾਂ ਜੀ।
ਜੰਮਣ ਵਾਲੀ ਮਾਂ ਨੂੰ।
ਹਾਂ।
ਉਹਨੂੰ ਬਣਦਾ ਸਲੂਟ।
ਹਾਂ, ਬਿਲਕੁਲ।
ਹੈਂ?
ਬਿਲਕੁਲ।
ਹੈਂ? ਉਹਨੂੰ ਬਣਦਾ ਸਲੂਟ, ਹੈ ਨਾ? ਉਹਦੇ ਕਰਕੇ ਹੀ ਸਾਰਾ ਪ੍ਰਤਾਪ ਹੈ।
ਹਾਂ, ਉਹਦੇ ਕਰਕੇ ਹੀ ਹੈ ਜੀ।
ਹੈਂ?
ਬਿਲਕੁਲ।
ਕਿਆ ਕਹਿੰਦੇ ਮਾਂ ਪਰ? ਆ ਗਈ ਯਾਦ ਮਾਂ ਦੀ?
ਹੈਂ? ਹਾਂ, ਬਿਲਕੁਲ।
ਹੈਂ?
ਹਾਂ, ਉਹਦੇ ਬੜਾ ਮਿੱਠਾ ਮੇਵਾ ਹੈ ਉਹ ਨਹੀਂ ਕੋਈ।
ਮਾਤਾ ਜੀ ਹੈਗੇ, ਕਿੱਥੇ ਹੈ?
ਨਹੀਂ।
ਚਲੇ ਗਏ?
ਮਾਤਾ ਜੀ ਸੰਨ 67 ਚ ਡੈਥ ਹੋ ਗਈ।
ਅੱਛਾ, ਚਲੇ ਗਏ ਮਾਤਾ ਜੀ।
ਸੰਨ 67 ਚ ਭਾਈ, 8 ਦਸੰਬਰ ਬਾਈ।
8 ਦਸੰਬਰ। ਹਾਂ, 8।
8 ਦਸੰਬਰ 67 ਦੇ ਵਿੱਚ ਚਲੇ ਗਏ, ਖਾਸੀ ਦੇਰ ਹੋ ਗਈ ਹੈ ਨਾ।
ਹਾਂ, 1967।
ਉਹ ਤਾਂ ਯਾਦ ਹੈ, ਬਚਪਨ ਦੇ ਵਿੱਚ ਤਾਂ ਬਹੁਤ ਪਿਆਰ ਲਾਡ ਹੈਂ?
ਬਹੁਤ ਜ਼ਿਆਦਾ। ਮੈਂ ਕਹਿੰਦਾ ਪੁੱਛੋ ਨਹੀਂ, ਜਦ ਤਾਂ ਹੁਣ ਤਾਂ ਜ਼ਮਾਨਾ ਬਹੁਤ ਅੱਗੇ ਵੱਧ ਗਿਆ।
ਹਾਂ।
ਜੂਆਂ ਪਾਈ ਜਾਣੀਆਂ, ਮਾਂ ਨੇ ਆਏ ਕਰੋਲ ਕਰੋਲ ਕੇ ਜੂਆਂ ਕੱਢ ਦੇਣੀਆਂ ਦੇ ਜਦ ਇਹੋ ਜਿਹਾ ਟਾਈਮ ਵੀ ਹੁੰਦਾ ਤਾਂ।
ਹਾਂ, ਬਿਠਾਲ ਕੇ ਨਾ, ਕੰਘਾ ਲਾ ਕੇ, ਤੇਲ ਲਾ ਕੇ, ਹੈ ਨਾ?
ਹਾਂ, ਕੰਘਾ ਲਾ ਕੇ, ਤੇਲ ਲਾ ਕੇ। ਹੁਣ ਤਾਂ ਜ਼ਮਾਨਾ ਕਿਤੇ ਅੱਗੇ ਚਲੇ ਗਿਆ ਜਦ ਤਾਂ।
ਟਾਈਮ ਟਾਈਮ ਦਿੰਦੇ ਤੇ ਮਾਂ ਬਾਪ ਹੈ ਨਾ ਬੱਚਿਆਂ ਨੂੰ ਜ਼ਿਆਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਵੀ ਦਿੰਦੇ ਆ, ਐਸੀ ਗੱਲ ਨਹੀਂ।
ਹੁਣ ਵੀ ਇਹ ਤਾਂ ਨਹੀਂ ਗੱਲ ਹੈ।
ਹੁਣ ਇਹ ਨਹੀਂ ਗੱਲ ਹੈ, ਮਾਵਾਂ ਹੁਣ ਵੀ ਬਹੁਤ ਪਿਆਰ ਕਰਦੀਆਂ ਹੈਂ।
ਹਾਂ, ਨਾ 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 ਨਾ, ਬਿਲਕੁਲ।
ਤੇ ਜਾਣੀ ਸਮਾਂ ਜ਼ਰੂਰ ਬਦਲ ਗਿਆ, ਸਮਾਂ ਜ਼ਰੂਰ ਬਦਲ ਗਿਆ।
ਸਮਾਂ ਜ਼ਰੂਰ। ਹਾਂ ਜੀ।
ਹੈਂ?
ਹਾਂ ਜੀ।
ਸਮਾਂ ਜ਼ਰੂਰ ਬਦਲ ਗਿਆ।
ਬਿਲਕੁਲ।
ਆਹ ਦੇਖੋ ਜੀ, ਐਦਾਂ ਹੋ ਰਿਹਾ ਜੀ ਕੰਮ।
ਹਾਂ ਜੀ। ਹਾਂ ਹਾਂ ਜੀ।
ਰਲਾ ਰਹੇ ਆ ਜੀ ਇਹਨੂੰ। ਕਿਆ ਵੰਡ ਰਲਾਉਣਾ ਕਹਿੰਦੇ ਇਹਨੂੰ?
ਨਹੀਂ, ਇਹਦੇ ਵਿੱਚ ਪੱਠੇ ਤੂੜੀ ਰਲਾ ਕੇ।
ਕਹਿੰਦੇ ਕਿਆ ਇਹਨੂੰ ਨਾ ਕਹਿੰਦੇ ਕਿਆ ਜਿਹੜੀ ਪ੍ਰਕਿਰਿਆ ਹੋ ਰਹੀ ਹੈ?
ਪੱਠੇ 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 ਰਲਾ ਕੇ, ਮਿਕਸ ਤੂੜੀ ਕਰਕੇ ਇਹ ਪਸ਼ੂਆਂ ਦੀ।
ਪੱਠਿਆਂ ਨੂੰ ਕਿਆ ਕਰ ਰਹੇ ਆ? ਨਹੀਂ, ਜਿਹੜੇ ਕਹਿੰਦੇ ਹੁੰਦੇ ਵੀ ਵੰਡ ਰਲਾ ਲਿਆ ਹੈਂ, ਵੰਡ ਕਿਆ?
ਪਸ਼ੂ ਵੰਡ ਆ ਪਿਆ ਜੀ। ਆ ਵੰਡ ਆਹੀ ਨੂੰ ਵੰਡ ਕਹਿੰਦੇ ਨੇ, ਆ ਰਲਾ ਕੇ ਆ ਪਿਆ ਵੰਡ।
ਅੱਛਾ, ਵੰਡ ਹੈ।
ਆ ਵੰਡ ਆ ਜੀ।
ਅੱਛਾ।
ਇਹਦੇ ਪਰ ਐਂ ਰਲਾ ਕੇ ਵਾ ਪੱਠੇ ਜਾਂ ਪਾਉਣਾ ਪਸ਼ੂ ਨੂੰ ਰਲਾ ਕੇ।
ਅੱਛਾ,
ਹਾਂ, ਬਸ ਵੀ ਪਸ਼ੂਆਂ ਨੂੰ ਇਹ ਵੰਡ ਰਲ ਰਿਹਾ।
ਇਹ ਵੰਡ ਰਲ ਰਿਹਾ ਹੁਣ ਹੈ।
ਹਾਂ ਜੀ, ਆ ਦੇਖ ਲਓ ਜੀ।
ਆਏ ਹਾਏ ਹਾਏ ਹਾਏ, ਲੈ ਜੀ, ਵਾਹ ਜੀ ਵਾਹ। ਹੈਂ, ਉਹ ਵੀ ਉਡੀਕਦੇ ਹੋਣੇ ਆ ਨਾ ਵੀ ਹੁਣ ਸੰਝਾਂ ਦਾ ਟਾਈਮ ਹੋ ਗਿਆ, ਵੀ ਹੁਣ ਆਣੀ ਸਾਡੀ ਵੰਡ ਰਲ ਕੇ ਹੈ।
ਹੈਂ ਜੀ। ਹਾਂ ਜੀ, ਆ ਦੇਖ ਲਓ ਜੀ। ਹਾਂ
ਆ ਚੂਰੀ ਜੀ ਹੁੰਦੀ ਹੈ
ਹਾਂ, ਇਹ ਬਣਾਇਆ ਵੀ ਜੀ, ਵਿੱਚ ਬੜੇਵੇਂ ਆ।
ਇਹ ਆਪ।
ਇਹਦੇ ਬੜੇਵੇਂ ਆ, ਸੋਆਬੀਨ ਦੀ ਚੂਰੀ ਹੈ, ਛੋਲਿਆਂ ਦਾ ਛਿਲਕਾ ਹੈ।
ਅੱਛਾ, ਹੋਰ ਕਿਆ ਕਿਆ? ਅੱਛਾ,
ਹਾਂ, ਇਹਦੇ ਵਿੱਚ ਤੇਲ ਪਾਇਆ ਵਾ ਬੜੇਵਿਆਂ ਦਾ, ਤੇਲ ਪਾਇਆ ਵਾ ਵਿੱਚ ਇਹਦੇ ਫਿਰ।
ਤੇਲ ਵੀ ਇਹਦੇ ਵਿੱਚ, ਆਹ ਛੋਲੇ ਵੀ ਦਿਖਦੇ ਮੈਨੂੰ ਵਿੱਚ ਵਿੱਚ।
ਆ ਛੋਲਿਆਂ ਦਾ ਛਿਲਕਾ ਵਿੱਚ, ਸੋਆਬੀਨ ਦਾ ਛਿਲਕਾ।
ਅੱਛਾ, ਇਹ ਐਨ ਮਤਲਬ ਕਿ ਪੇਟ ਪੂਟ ਉਹਨਾਂ ਦਾ ਸਹੀ ਰੱਖਦੀ ਹੈ ਅੰਦਰ ਤੇ।
ਹਾਂਜੀ ਹਾਂਜੀ। ਹਾਂ, ਬਹੁਤ ਵਧੀਆ ਜੀ। ਫਿਰ ਸੋਡਾ ਪਿਆ ਵਾ, ਸੋਡਾ ਪਿਆ ਵਾ।
ਹੂੰ।
ਹਾਂ।
ਅੱਛਾ, ਵਾਹ ਜੀ ਵਾਹ, ਨਜ਼ਾਰਾ ਆ ਗਿਆ ਹੈ।
ਹਾਂਜੀ ਹਾਂਜੀ। ਹਾਂ ਜੀ।
ਵਿਰਸਾ ਇਹ ਦੇਸੀ ਹੈ, ਇਹ ਦੇਸੀ ਪਣਾ।
ਹੈਂ, ਆ ਜਾਓ ਜੀ, ਚੁੱਲ੍ਹਾ ਵੀ ਕਰਾ ਜੀ।
ਚੁੱਲ੍ਹਾ ਵੀ ਹੈਗਾ।
ਹਾਂ, ਚੁੱਲ੍ਹਾ ਸਭ ਕੁਝ ਦਿਖਾਉਂਦਾ।
ਅੱਛਾ ਅੱਛਾ ਅੱਛਾ, ਰੱਖਿਆ ਹੈ ਸਭ ਕੁਝ ਦੇਸੀ ਹੈ।
ਹਾਂ ਜੀ, ਹਾਂ ਜੀ, ਪੂਰਾ।
ਨਜ਼ਾਰੇਦਾਰ ਜੀ, ਨਜ਼ਾਰੇ।
ਧਧੂਨੀ ਵੀ ਇੱਥੇ ਉੱਪਰ ਰੱਖ ਹੋਊਗੀ।
ਅੱਛਾ
ਹਾਂ, ਧਧੂਨੀ ਪੁਰਾਣੀ ਤੁਹਾਨੂੰ ਦਿਖਾਉਣੀ ਜੀ, ਮੈਂ ਕਾਢ ਰਿਹਾ ਉਹ ਰੱਬਾ ਤਰਵਾਵਾਂ ਕਿਸੇ ਤੇ ਮੁੰਡਾ।
ਅੱਛਾ ਅੱਛਾ ਅੱਛਾ। ਨਹੀਂ ਨਹੀਂ, ਕੋਈ ਨਹੀਂ, ਦੇਖ ਲਓ ਜੇ ਕੋਈ ਹੈਗਾ, ਨਹੀਂ ਤਾਂ।
ਹੈਂ ਜੀ।
ਆਹ ਕਿਆ ਪਿਆ ਸਾਹਮਣੇ ਉਹਦੇ ਕੂਲਰ ਦੇ ਉੱਪਰ ਕਿਆ ਧਰਿਆ ਹੋਇਆ? ਇਹ ਇਹ ਛੱਜ, ਇਹ ਛੱਜ ਦੂਆ ਬਣਾਤਾ ਹੈ।
ਛੱਜ ਆ ਜੀ, ਇਹ ਛੱਜ ਆ। ਇਹ ਛੱਜ ਲੋਹੇ ਦੇ ਆ ਗਏ, ਪਹਿਲਾਂ ਦੂਏ ਦਾ ਹੁਣ ਹੁੰਦਾ।
ਇਹ ਜਿਸਤੇ ਦਾ ਹੀ ਬਣਾਤਾ ਹੈ।
ਹਾਂ, ਜਿੱਥੇ ਛੱਜ ਇਹ ਛਾਲਣੇ ਆ।
ਅੱਛਾ, ਜਿਸਤੇ ਦਾ ਹੀ ਬਣਾਤਾ ਹੈ।
ਹਾਂ, ਜਿੱਥੇ ਬਣਾ ਇਹਦੇ ਵਿੱਚ।
ਇਹਦੇ 'ਚ ਛੰਡ ਦਿੰਦੇ ਆ।
ਹਾਂ ਜੀ।
ਇਹ ਤਾਂ ਰੌਲਾ ਬਹੁਤ ਪਾਉਂਦਾ ਹੋਣਾ ਹੈ।
ਨਹੀਂ, ਛੱਜ ਨਹੀਂ, ਬਸ ਰੌਲਾ ਨਹੀਂ ਪਾਉਂਦਾ ਬਸ।
ਆਹ ਦੇਖੋ ਜੀ, ਛੱਜ ਤੇ ਛਾਨਣੀ ਹੈ ਨਾਲ ਦੀ ਨਾਲ।
ਹਾਂ ਜੀ।
ਇੱਕ ਕਹਾਵਤ ਵੀ ਹੁੰਦੀ ਹੈ, ਕਹਿੰਦੇ ਛੱਜ ਤਾਂ ਬੋਲੇ ਹੈ ਵੀ ਛਾਨਣੀ ਕਾਹਤੇ ਬੋਲੇ, ਹੈ ਨਾ?
ਹਾਂ ਜੀ। ਹਾਂ ਹਾਂ ਵੀ ਹਾਂ ਜੀ।
ਹੈ।
ਹਾਂ,
ਅੱਛਾ, ਇਹ ਛੱਜ ਹੈ।
ਛੱਜ ਨੇ ਚੰਗੀ ਚੀਜ਼ ਆਪਣੇ ਕੋਲ ਰੱਖਣੀ, ਛਾਲਣੀ ਨੇ ਆਪਣੇ ਕੋਲ ਕੂੜਾ ਰੱਖਣਾ।
ਹਾਂ ਆ, ਛੱਜ ਨੇ ਚੰਗੀ ਚੀਜ਼ ਰੱਖਣੀ ਹੈ ਨਾ।
ਹਾਂ, ਛੱਜ ਨੇ ਤਾਂ ਫਿਰ ਚੱਟੂਗੇ ਉਹਨੇ।
ਛੱਜ ਤਾਂ ਹੀ ਕਹਿੰਦੇ ਵੀ ਛੱਜ ਤਾਂ ਬੋਲੇ। ਹੁਣ ਕਿਆ ਦਿਖਾਣ ਲੱਗੇ?
ਹਾਂ, ਅੱਛਾ, ਚੁੱਲ੍ਹਾ ਨਵਾਂ ਬਣਾਇਆ ਜੀ, ਹਾਂ, ਮਿੱਟੀ ਵਾਲਾ।
ਅੱਛਾ, ਮਿੱਟੀ ਵਾਲਾ। ਆਏ ਹਾਏ, ਨਵਾਂ ਬਣਾਇਆ। ਦੇਖੋ ਆਹ ਗੱਲ ਯਾਰ ਬੜੀ ਵਧੀਆ ਹੈ।
ਹਾਂ ਹਾਂ, ਦੱਸ।
ਚੁੱਲ੍ਹਾ ਮਿੱਟੀ ਦਾ ਬਣਾਇਆ ਨਵਾਂ ਹੈ।
ਹਾਂ ਹਾਂ ਹਾਂ, ਨਵਾਂ। ਹਾਂ ਜੀ, ਹਾਂ ਜੀ।
ਦੇਖੋ ਜੀ, ਲੋਕੀ ਅਸੀਂ ਕਹਿ ਦਿੰਦੇ ਇਹਨੂੰ ਪੁਰਾਣੀ ਚੀਜ਼, ਪਰ ਬਾਈ ਜੀ ਕਹਿੰਦੇ ਨਵਾਂ ਬਣਾਇਆ ਚੁੱਲ੍ਹਾ ਹੈ, ਐਨ ਵਧੀਆ ਤਰੀਕੇ ਨਾਲ।
ਹਾਂ ਜੀ।
ਵਾਹ ਜੀ ਵਾਹ, ਨਜ਼ਾਰੇਦਾਰ ਹੈ।
ਹੈ ਜੀ। ਹਾਂ ਜੀ।
ਕਿੱਥੇ, ਇੱਧਰਲੇ ਪਾਸੇ?
ਆਹ ਬਣਾਇਆ ਹੋਇਆ।
ਆਹ ਦੇਖੋ ਜੀ, ਹਾਏ ਹਾਏ ਹਾਏ, ਆਹ ਸ਼ੈੱਡ ਬਣਾਇਆ ਹੋਇਆ ਹੈ।
ਹਾਂ, ਹੁਣੀ ਬਣਾਇਆ।
ਚੁੱਲ੍ਹੇ ਖਾਤਰ।
ਉਦਘਾਟਨ ਕਰਨਾ ਚੁੱਲ੍ਹੇ ਖਾਤਰ।
ਓਏ ਹੋਏ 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 ਹੋਏ, ਨਜ਼ਾਰਾ ਨਜ਼ਾਰਾ।
ਹਾਂ ਜੀ।
ਆਹ ਯਾਰ ਦੇਖੋ ਜੀ ਸਰੋਤਿਓ, ਇਹ ਟਾਈਲਾਂ ਲਾਈਆਂ ਹੋਈਆਂ ਥੱਲੇ।
ਹਾਂ ਜੀ।
ਵਧੀਆ।
ਹਾਂ।
ਉੱਪਰ ਵੀ ਪਾ ਤਾ ਸ਼ੈੱਡ।
ਹਾਂ, ਸ਼ੈੱਡ।
ਤੇ ਥੱਲੇ ਦੇਖੋ ਜੀ, ਹੀਰੋ ਕੌਣ ਆ ਅਸਲੀ? ਆਹ ਹੈ ਅਸਲੀ ਹੀਰੋ।
ਹਾਂ।
ਓ ਬੱਲੇ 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 ਕਾਕੇ।
ਹਾਂ।
ਨਜ਼ਾਰਾ ਆ ਗਿਆ ਆ। ਅੱਛਾ, ਇਹ ਇਹੀ ਖਾਤਰ ਬਣਾਇਆ ਹੈ?
ਹਾਂ ਜੀ, ਖਾਤਰ ਸਪੈਸ਼ਲ, ਦੇਖ ਲਓ।
ਆਹ ਦੇਖੋ ਜੀ, ਚੁੱਲ੍ਹਾ ਬਣਾਇਆ।
ਹਾਂ ਜੀ।
ਨਵਾਂ। ਕਿਹਨੇ ਬਣਾਇਆ ਇਹ?
ਇਹ ਅਸੀਂ ਘਰਦਿਆਂ ਨੇ ਬਣਾਇਆ ਜੀ।
ਘਰਦਿਆਂ ਨੇ ਬਣਾਤਾ, ਇੱਟਾਂ ਜੋੜ ਕੇ, ਹੈਂ, ਨਾਲ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਆਹ ਦੇਖੋ ਜੀ, ਆਹ ਇਹ ਤਗੜਾ ਚੰਗਾ ਬਣਾਇਆ ਵੀ ਇਹਦੇ ਪਰ ਖਾਸਾ ਸਮਾਨ ਚੜ੍ਹ ਜਾਇਆ ਕਰੂਗਾ।
ਹਾਂ ਜੀ। ਹਾਂ ਜੀ, ਆਹ ਕੁੰਡੀ ਦੇਖ ਲਓ।
ਆਹ ਉਖਲੀ ਆ ਗਈ ਹੈ ਨਾ?
ਹਾਂ, ਉਖਲੀ ਹੈਗੀ ਹੈ।
ਉਖਲੀ ਵੀ ਹੈਗੀ ਹੈ। ਅੱਛਾ, ਮੈਨੂੰ ਆਹ ਚੀਜ਼ ਬੜੀ ਪਸੰਦ ਆਈ ਵੀ ਤੁਸੀਂ ਆਹ ਡੈਡੀਕੇਟ ਕਰਿਆ ਸਥਾਨ ਇਸ ਨੂੰ।
ਹਾਂ।
ਔਰ ਇੱਥੇ ਤੁਸੀਂ ਫਿਰ ਦੇਸੀ ਚੁੱਲ੍ਹ ਬਣਾ ਤੀ।
ਹਾਂ।
ਇੱਥੇ ਬੈਠ ਕੇ ਪਕਾਓ।
ਹਾਂ ਜੀ, ਹਾਂ।
ਤੇ ਖਾਓ, ਹੈ ਨਾ?
ਹਾਂ ਜੀ।
ਵਾਹ ਜੀ ਵਾਹ, ਨਜ਼ਾਰੇਦਾਰ। ਆਹ ਕਿਆ ਚੀਜ਼ ਪਈ ਹੈ?
ਇਹ ਤਾਂ ਜੀ ਬੱਚਿਆਂ ਨੂੰ ਸ਼ਰਟ ਆ।
ਅੱਛਾ।
ਉਹ ਛੋਟਾ ਮੇਰਾ ਪੋਤਾ।
ਆਹ ਮੁੱਛ ਹੈ।
ਆਹ ਮੁੱਛਾਂ ਗੇਟ ਪਰ ਲੱਗਣੀਆਂ, ਅੱਛਾ ਗੇਟ 'ਤੇ ਆਉਣਾ।
ਆਹ ਦਿਖਾਈਂ, ਮੁੱਛ ਤਾਂ ਦਿਖਾਈਂ ਯਾਰ, ਕਹਿੰਦੇ ਮੁੱਛ ਦਾ ਸਵਾਲ ਹੈ।
ਹਾਂ।
ਉਹ ਇਹ ਵੀ ਇੱਕ ਬੰਦੇ ਦੀ ਆਪਾਂ ਇੰਟਰਵਿਊ ਕਰ ਰਹੇ ਸੀ ਥੋੜ੍ਹੇ ਦਿਨ ਪਹਿਲਾਂ ਕਾਕਾ ਜੀ।
ਅੱਛਾ।
ਉਹਨੇ ਮੁੱਛਾਂ ਰੱਖੀਆਂ ਤੇ ਬੜੀਆਂ ਤਗੜੀਆਂ।
ਹਾਂ ਜੀ।
ਮੈਂ ਕਿਹਾ ਮੁੱਛਾਂ ਬੜੀਆਂ ਤਗੜੀਆਂ ਰੱਖੀਆਂ।
ਹਾਂ।
ਉਹ ਕਹਿੰਦਾ ਜੀ ਇਸ ਤਰ੍ਹਾਂ ਹੈ ਵੀ ਜਿਹਦੀ ਮੁੱਛ ਨਹੀਂ, ਉਹਦਾ ਕੁਛ ਨਹੀਂ ਕਹਿੰਦਾ।
ਹਾਂ। ਹਾਂ, ਉਹਦਾ ਕੁਛ ਨਹੀਂ।
ਆਹ ਦੇਖੋ ਜੀ ਮੁੱਛ।
ਹਾਂ।
ਹੈਂ, ਇਹ ਗੇਟ ਪਰ ਲੱਗਣੀ ਹੈ।
ਹਾਂ ਜੀ।
ਆਹ ਦੇਖੋ ਜੀ, ਖੜੀ ਮੁੱਛ ਹੈ।
ਹਾਂ।
ਔਰ ਗੇਟ ਪਰ ਲੱਗਣੀ ਹੈ। ਦੇਸੀ ਵਿਰਸਾ ਬਾਈ ਜੀ ਨੇ ਸਾਂਭ ਕੇ ਰੱਖਿਆ ਹੋਇਆ ਪੂਰਾ ਵਧੀਆ।
ਹਾਂ ਜੀ।
ਔਰ ਆਹ ਪਲੇਸ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ, ਮਕਾਨ ਦੇ ਨਾਲ ਇਹ ਪਲੇਸ ਬਣਾਇਆ।
ਹਾਂ ਜੀ।
ਔਰ ਅੱਛੀ ਤਰ੍ਹਾਂ ਟਾਈਲਿੰਗ ਹੋਈ ਹੈ ਥੱਲੇ ਤੋਂ, ਅੰਦਰਲੇ ਪਾਸੇ ਚੁੱਲ੍ਹਾ ਲਾਇਆ ਵਾ ਜੀ। ਸਲੂਟ ਬਣਦਾ, ਸਲਾਮ ਬਣਦਾ ਸੋਚ ਨੂੰ। ਹੈਂ, ਲੋਕੀ ਕਿਚਨ ਬਣਾਉਂਦੇ ਆ ਪੈਸੇ ਲਾ ਲਾ ਕੇ, ਲਾ ਲਾ ਕੇ, ਬਹੁਤ ਜ਼ਿਆਦਾ।
ਹਾਂ ਜੀ।
ਮਾਡਰਨ ਕਿਚਨ।
ਹਾਂ ਜੀ।
ਔਰ ਤੁਸੀਂ ਇਸ ਪਾਸੇ ਨੂੰ ਸੋਚਿਆ।
ਹਾਂ।
ਹੈਂ?
ਹਾਂ, ਬਿਲਕੁਲ।
ਬਹੁਤ ਵਧੀਆ ਚੀਜ਼ ਲੱਗੀ ਯਾਰ ਮੈਨੂੰ ਤਾਂ ਆਹ।
ਹਾਂ ਜੀ।
ਨਜ਼ਾਰੇਦਾਰ। ਵਾਹ ਜੀ ਵਾਹ। ਔਰ ਕਾਕਾ ਜੀ, ਹੋਰ ਕੋਈ ਗੱਲਬਾਤ?
ਹੋਰ ਤਾਂ ਜੀ ਠੀਕ ਆ, ਜਾਮਣ ਦਾ ਬਿਰਛ ਆ ਜੀ।
ਆ ਜਾਮਣ ਹੈ। ਹਾਂ। ਜਾਮਣਾਂ ਲੱਗਦੀਆਂ ਇਹਨੂੰ?
ਬਹੁਤ ਜ਼ਿਆਦਾ।
ਅੱਛਾ।
ਇਹ ਅੰਬ ਆ।
ਇਹ ਅੰਬ ਛੋਟਾ ਜਿਹਾ ਨਾ?
ਹਾਂ।
ਅੱਛਾ, ਅੰਬ ਵੀ ਲਾਇਆ।
ਅੰਬ ਬਹੁਤ ਫਲਦਾ ਜੀ ਇਹ।
ਅੱਛਾ।
ਹਾਂ, ਦਸਹਿਰੀ ਆ।
ਇਹਨੂੰ ਲੱਗਦਾ ਅੰਬ?
ਬਹੁਤ ਜ਼ਿਆਦਾ, ਇਹਨੂੰ ਘੱਟੋ ਘੱਟ 4-5 ਕਿਲੋ ਲੱਗ ਲੈਂਦੇ ਆ ਜੀ।
ਅੱਛਾ।
ਹਾਂ, ਇਹਦੇ ਉੱਪਰੇ ਪਕਾਉਂਦੇ ਆ ਅਸੀਂ।
ਉੱਪਰ ਹੀ ਪੱਕਦਾ?
ਉੱਪਰੇ ਪੱਕ ਜਾਂਦਾ, ਹਾਂ ਜੀ।
ਅੱਛਾ।
ਹਾਂ।
ਥੋੜ੍ਹਾ ਬੜਾ ਹੋਊਗਾ ਫਿਰ ਗੱਲ ਬਣੂਗੀ ਨਾ।
ਹਾਂ, ਆਹ ਦੇਖੋ ਆਉਣ ਲੱਗ ਗਿਆ ਕੂਕਰ।
ਹਾਂ, ਸ਼ੁਰੂ ਹੋ ਗਿਆ ਬਸ ਹੁਣ।
ਹਾਂ, ਉਹ ਲੱਗ ਗਿਆ ਉੱਪਰ ਤੇ ਆਉਣ ਕੂਕਰ।
ਹਾਂ, ਆ ਜਾਣਾ ਹੁਣ, ਸ਼ੁਰੂ ਹੋ ਗਿਆ।
ਹਾਂ, ਸ਼ੁਰੂ ਹੋ ਗਿਆ ਜੀ।
ਇਹ ਮੌਸਮ ਆ ਗਿਆ ਨਾ।
ਹਾਂ ਜੀ।
ਅੱਛਾ, ਉਹ ਫਿਰ ਤੁਸੀਂ ਪੀਹਣ ਵੀ ਪਿਹਾ ਕੇ ਲਿਆਉਣਾ, ਹੈ ਨਾ?
ਹਾਂ, ਪੀਹਣ ਪਿਹਾ ਕੇ ਲਿਆਉਣਾ।
ਹੈਂ? ਇਹ ਮਾਤਾ ਜੀ ਹੈ?
ਇਹ ਸਾਡੀ ਬੜੀ ਭੈਣ ਹੈ ਜੀ।
ਤੁਹਾਡੇ ਸਿਸਟਰ ਨੇ ਵੱਡੇ, ਹੈਂ?
ਹਾਂ, ਬੜੇ ਬੜੇ ਗਬਲੇ ਆ, ਤਿੰਨ ਭੈਣਾਂ ਸਾਡੀਆਂ।
ਇਹਨਾਂ ਨੂੰ ਵੀ ਮਿਲ ਲਈਏ ਮਾੜਾ ਜਿਹਾ?
ਹਾਂ, ਮਿਲ ਲਓ, ਮਿਲ ਲਓ।
ਹੈਂ? ਇਹ ਕਿਤੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਤਾਂ ਸਾਨੂੰ ਬਹੁਤ ਸਕੂਨ ਆਉਂਦਾ ਕਾਕਾ ਜੀ।
ਹਾਂ ਜੀ, ਹਾਂ ਜੀ।
ਸਤਿ ਸ੍ਰੀ ਅਕਾਲ ਜੀ। ਪੈਰੀਂ ਪੈਂਦੇ ਜੀ।
ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਠੀਕ ਹੈ, ਹਾਂ ਠੀਕ।
ਹੋਰ ਕਿਆ ਬਣਦਾ ਹੈ?
ਠੀਕ ਹੈ ਜੀ, ਬਸ ਕੁਛ ਨਹੀਂ, ਵਿਹਲੇ।
ਵਿਹਲੇ ਕਾਹਨੂੰ, ਕੰਮ ਤੇ ਲੱਗੇ ਹੋਏ ਤੁਸੀਂ, ਕੁਛ ਨਾ ਕੁਛ ਔਰ ਪੌੜ ਕਰਨ ਤਾਂ ਲੱਗੇ ਹੋਏ ਆ। ਹੈਂ? ਹੋਰ ਸਿਹਤ ਠੀਕ ਹੈ ਤੁਹਾਡੀ?
ਬਸ ਠੀਕ ਹੈ ਹੁਣ।
ਹੈਂ?
ਢਿੱਲੀ ਜਿਹੀ ਰਹਿੰਦੀ ਆ ਹੁਣ।
ਚਲੋ ਕੋਈ ਨਹੀਂ, ਫੇਰ ਵੀ ਠੀਕ ਹੈ, ਮਾਲਕ ਦਾ ਸ਼ੁਕਰ ਹੈ।
ਹਾਂਜੀ ਹਾਂਜੀ ਹਾਂਜੀ।
ਹੈਂ? ਕਿੰਨੀ ਉਮਰ ਹੋ ਗਈ?
ਉਹ ਤਾਂ 80 ਸਾਲ ਨੂੰ ਪਹੁੰਚਣੇ ਵਾਲੀ ਹੈ, 2 ਸਾਲ ਘੱਟ।
ਅੱਛਾ, ਕੀ ਨਾਂ ਕੀ ਤੁਹਾਡਾ?
ਹਰਦੇਵ ਕੌਰ। ਉਰੇ ਦਾ ਤਾਂ ਬਲਵੰਤ ਕੌਰ ਆ।
ਹਰਦੇਵ ਕੌਰ। ਅੱਛਾ, ਉਰੇ ਦਾ ਬਲਵੰਤ ਕੌਰ ਹੈ।
ਹਾਂ
ਸਹੁਰਿਆਂ ਦੇ ਉੱਤੇ ਰੱਖਿਆ ਤਾ, ਹਾਂ।
ਅੱਛਾ, ਸਹੁਰਿਆਂ ਦਾ ਹਰਦੇਵ ਕੌਰ।
ਇਹਦੀ ਸੱਸ ਦਾ ਨਾਮ ਤਾਂ ਬਲਵੰਤ ਕੌਰ, ਫਿਰ ਉਹ ਨਾਮ ਬਦਲਤਾ ਤਾ।
ਹਾਂ।
ਅੱਛਾ, ਇਹਨਾਂ ਦਾ ਵੀ ਬਲਵੰਤ ਕੌਰ ਸੀਗਾ, ਸੱਸ ਦਾ ਵੀ ਗਾਹਾਂ ਬਲਵੰਤ ਕੌਰ,
ਹਾਂ, ਉਹ ਹਾਂ, ਫਿਰ ਉਹਨਾਂ ਨੇ ਇਹਦਾ ਨਾਮ ਫਿਰ ਦੇਵ ਕੌਰ ਰੱਖਤਾ।
ਹਾਂਜੀ ਹਾਂਜੀ।
ਉਹਨਾਂ ਨੇ ਫਿਰ ਬਦਲਤਾ।
ਹਾਂਜੀ ਹਾਂ।
ਉਹਨਾਂ ਨੇ ਹਰਦੇਵ ਕੌਰ ਰੱਖਤਾ।
ਹਾਂ,
ਅੱਛਾ ਜੀ, ਵਾਹ ਜੀ ਵਾਹ।
ਹਾਂਜੀ
ਹੋਰ ਮਜ਼ਾ ਆ ਗਿਆ ਤੁਹਾਨੂੰ ਮਿਲ ਕੇ, ਹੈਂ? ਹੈਂ, ਰੂਹ ਤੋਂ ਅੰਦਰ ਤੱਕ ਠੰਡ ਪੈ ਗਈ ਹੈਂ।
ਹਾਂਜੀ
ਮਾਵਾਂ ਨੂੰ ਮਿਲ ਕੇ, ਬਜ਼ੁਰਗਾਂ ਨੂੰ ਮਿਲ ਕੇ ਨਾ ਜੀ, ਸਾਨੂੰ ਆਉਂਦਾ ਬਹੁਤ ਸਵਾਦ।
ਹਾਂਜੀ ਹਾਂਜੀ
ਹੈਂ? ਹੋਰ ਸਭ ਠੀਕ ਠਾਕ ਹੈ ਨਾ ਜੀ?
ਹਾਂਜੀ, ਠੀਕ।
ਬਣਦਾ ਸੀਗਾ ਸਾਗ ਸੁਗ ਸਭ ਬਣਾਉਂਦੇ ਹੁੰਦੇ ਸੀਗੇ?
ਬਣਾਉਂਦੇ ਆ ਜੀ।
ਹੁਣ ਵੀ ਅੱਜ ਵੀ ਬਣਿਆ ਵਾ।
ਹੁਣ ਵੀ ਬਣਾ ਲੈਂਦੇ ਹੋ?
ਬਣਿਆ ਵਾ।
ਕਿਹਨੇ ਬਣਾਇਆ?
ਬਸ ਰਲ ਮਿਲ ਕੇ ਅਸੀਂ ਉਹ
ਰਲ ਮਿਲ ਕੇ, ਮਤਲਬ ਤੁਸੀਂ ਵਿੱਚ ਕਰਦੇ ਹੋ ਕੰਮ ਅਜੇ ਵੀ,
ਹਾਂ ਹਾਂ,
ਕਰਦੇ ਹਾਂ।
ਹੈਂ?
ਪੂਰਾ।
ਸਾਗ ਬਣਾ ਲੈਂਦੇ ਹੋ, ਹੈਂ?
ਹਾਂ
ਕਿਆ ਕਿਆ ਪੈਂਦਾ ਸਾਗ ਵਿੱਚ ਫਿਰ, ਮਾੜਾ ਜਿਹਾ ਦੱਸੋ ਤਾਂ।
ਹਾਂ, ਦੱਸ ਦੇ ਵੀ ਮੇਥੇ।
ਸਾਗ ਵਿੱਚ
ਦੱਸੂਗੇ ਉਹ ਦੇ, ਉਹਨਾਂ ਨੂੰ ਦੱਸਣ ਦੇ।
ਮੇਥੇ।
ਮੇਥੇ, ਮੇਥੀ।
ਮੇਥੇ, ਮੇਥੀ,
ਹਾਂ, ਛੋਲਿਆਂ ਦਾ ਉਹ ਸੋਏ।
ਹਾਂ,
ਸੋਏ ਵੀ ਪੈ ਗਏ। ਛੋਲਿਆਂ ਦਾ ਕਿਆ ਪਿਆ ਵਿੱਚ?
ਹੋਰ ਕਿਆ, ਕੁੰਬਲਾਂ ਉੱਪਰ ਤੇ।
ਉੱਪਰ।
ਉਹ ਵੀ ਪੈ ਗਈਆਂ ਵਿੱਚ।
ਹਾਂ,
ਹਾਂਜੀ।
ਅੱਛਾ, ਤੇ ਹੋਰ?
ਤੋਏ।
ਪਾਲਕ।
ਪਾਲਕ, ਹੋਰ?
ਹੋਰ ਦੋ ਤਿੰਨ ਸਰ੍ਹੋਂ ਕਿਸਮ ਦੀਆਂ।
ਕਿਹੜੀਆਂ ਕਿਹੜੀਆਂ?
ਇੱਕ ਤਾਂ ਦੇਸੀ ਸਰ੍ਹੋਂ।
ਦੇਸੀ ਸਰ੍ਹੋਂ, ਅੱਛਾ, ਹੋਰ?
ਹਾਂਜੀ।
ਹਾਂ
ਇੱਕ ਰਾਇਆ।
ਰਾਇਆ ਵੀ ਪੈ ਗਿਆ।
ਹਾਂ
ਹਾਂਜੀ।
ਖਾਸਾ ਕੁਛ ਪਾਤਾ ਸਾਗ ਦੇ ਵਿੱਚ, ਹੈਂ?
ਹਾਂ,
ਅੱਛਾ, ਜੇ ਰਹਿੰਦੀਆਂ ਆਈਟਮਾਂ ਜੇ ਹੋਰ ਵੀ ਮੈਨੂੰ ਲੱਗਦਾ, ਹੋਰ ਕਿਆ
ਹੋਰ ਕਈ ਆ ਜਾ।
ਪਿਆਜੀ, ਬਾਥੂ।
ਹਾਂਜੀ
ਦੱਸਣਾ ਇਹਨਾਂ ਨੇ ਆਪੇ।
ਹਾਂ
ਪਿਆਜੀ, ਬਾਥੂ, ਹੋਰ
ਹਾਂਜੀ, ਬਾਥੂ। ਹੋਰ ਤਾਂ ਹੈਂ, ਆਦਾ
ਆਦਾ?
ਹਾਂ
ਲਸਣ ਤਾਂ ਪੈਂਦਾ ਹੀ ਹੈ।
ਆਦਾ ਲਸਣ ਤਾਂ ਪੈਂਦਾ ਹੀ ਹੈ।
ਪਿਆਜ਼ ਪੈਂਦੇ ਆ।
ਅੱਛਾ, ਉਹਨੂੰ ਚੜ੍ਹਾ ਤਿਆ।
ਭੂੰਖਾਂ, ਹਾਂ, ਪਿਆਜ਼ਾਂ ਦੀਆਂ ਬਹੁਤ ਕੁਝ ਪੈਂਦਾ।
ਪਿਆਜ਼ਾਂ ਦੀ ਭੂੰਖਾ ਉਹ ਵੀ ਵਿੱਚੇ ਪਾ ਦੇਣਾ,
ਹਾਂ।
ਉਹ ਵੀ ਵਿੱਚੇ ਪਾ ਦੇਣੇ।
ਸਭ ਕੁਝ ਵੇੜ ਦੇਣਾ ਵਿੱਚ ਹੀ, ਹੈਂ?
ਹਾਂਜੀ ਹਾਂਜੀ।
ਤੇ ਬਾਅਦ ਵਿੱਚ ਫਿਰ ਉਹਨੂੰ ਕਿਆ ਲਾਉਣਾ?
ਫਿਰ ਮੱਕੀ ਦੇ ਆਟੇ ਨਾਲ ਘੋਟਣਾ, ਉਹ ਰਿੱਝਿਆ ਵਾ।
ਉਹਨੂੰ ਕਿਆ ਕਹਿੰਦੇ, ਮੱਕੀ ਦਾ ਆਟਾ ਜਿਹੜਾ ਪਾ ਕੇ ਘੋਲਦੇ ਉਹਨੂੰ ਕਿਆ ਕਹਿੰਦੇ?
ਆਲਣ, ਹਾਂ ਹਾਂਜੀ ਹਾਂਜੀ।
ਆਲਣ ਪਾ ਕੇ, ਆਲਣ ਪਾ ਕੇ ਫਿਰ ਘੋਟ ਦੇਣਾ।
ਘੋਟ ਦੇਣਾ।
ਘੋਟਣੇ ਨਾਲ
ਹਾਂਜੀ, ਫਿਰ ਤੜਕਾ ਲਾ ਦੇਣਾ।
ਫਿਰ ਤੜਕਾ, ਹਾਂ।
ਲਸਣ, ਪਿਆਜ਼। ਹਾਂਜੀ, ਫਿਰ ਮੱਖਣ ਪਾਉਣਾ ਵਿੱਚ ਜਾਂ ਦੇਸੀ ਘਿਓ ਪਾ ਲਓ ਖਾਣ ਲੱਗੇ।
ਅੱਛਾ, ਮੱਖਣ ਜਾਂ ਦੇਸੀ ਘਿਓ ਖਾਣ ਲੱਗੇ ਪੈ ਗਿਆ।
ਹਾਂ ਹਾਂ।
ਉਹ ਬੜਾ ਨਜ਼ਾਰੇਦਾਰ ਬਣਦਾ ਸੀ, ਉਹਦੇ 'ਚ ਇੰਨੀਆਂ ਚੀਜ਼ਾਂ ਪੈ ਗਈਆਂ, ਉੱਪਰੋਂ ਪੈ ਗਿਆ ਪਿਆਰ ਮਾਂ ਦਾ, ਹੈਂ?
ਹਾਂ ਹਾਂਜੀ।
ਸਾਗ ਜਾਂਦਾ ਸੀ। ਹੁਣ ਚਟਣੀ ਵੀ ਬਣਾਉਂਦੇ ਸੀਗੇ?
ਚਟਨੀ ਬਣਾਉਂਦੇ ਆ ਜੀ।
ਕਾਹਦੀ?
ਚਟਨੀ ਇਹ ਪੁਦੀਨੇ ਦੀ, ਧਨੀਏ ਦੀ ਵੀ।
ਵਧੀਆ। ਧਨੀਆ,
ਧਨੀਆ ਪਾ ਲੈਂਦੇ, ਪੁਦੀਨਾ ਪਾ ਲੈਂਦੇ, ਆਦੀ ਪਾ ਲੈਂਦੇ।
ਹਾਂ,
ਮੈਂ ਤਾਂ ਟਮਾਟਰ ਕੁੱਟਦੀ ਹੁੰਦੀ ਹਾਂ ਲਾਲ, ਉਹ ਇਮਲੀ ਪੈ ਜਾਂਦੀ ਆ।
ਆਦਾ ਵੀ। ਅੱਛਾ, ਇਮਲੀ ਵੀ ਪਾ ਲੈਂਦੇ ਹੋ।
ਇਮਲੀ ਭਿਉਂ ਕੇ, ਹਾਂ।
ਅੱਛਾ, ਅਨਾਰਦਾਨਾ ਵੀ ਪਾਉਂਦੇ ਹੋ?
ਅਨਾਰਦਾਨਾ ਪੈਂਦਾ।
ਅਨਾਰਦਾਨਾ ਪੈਂਦਾ।
ਹਾਂਜੀ।
ਤੇ ਗੁੜ ਵੀ।
ਫਿਰ ਟਮਾਟਰ ਨਹੀਂ ਪੈਂਦਾ ਜੇ ਅਨਾਰਦਾਨਾ।
ਜੇ ਅੱਛਾ, ਜੇ ਟਮਾਟਰ ਪਾਉਣਾ ਫਿਰ ਅਨਾਰਦਾਨਾ ਨਹੀਂ, ਜੇ ਅਨਾਰਦਾਨਾ ਪੈ ਗਿਆ ਫਿਰ ਟਮਾਟਰ ਨਹੀਂ ਪੈਣਾ।
ਫਿਰ ਟਮਾਟਰ ਨਹੀਂ ਪੈਣਾ।
ਖੱਟੇ ਦਾ ਕੰਮ ਉਹਨੇ ਕਰ ਦੇਣਾ।
ਖੱਟੇ ਦਾ ਕੰਮ ਕਰ ਦੇਣਾ।
ਵੈਸੇ ਵੀ ਹਾਜ਼ਮੇ ਲਈ ਅਨਾਰਦਾਨਾ ਚੰਗਾ ਹੁੰਦਾ।
ਹਾਂਜੀ ਹਾਂਜੀ।
ਅੱਛਾ,
ਜੇ ਨਹੀਂ ਹੈਗਾ ਫਿਰ ਟਮਾਟਰ ਪਾ ਦਿੰਦੇ।
ਕਿਆ ਪਾਉਂਦੇ ਨੇ?
ਉਹਨੇ ਦਿਨੀ ਅੰਬ ਪਾਉਂਦੇ ਆ, ਕੱਚੇ ਅੰਬ।
ਟਮਾਟਰ। ਹਾਂ ਹਾਂ, ਜਦੋਂ ਅੰਬ ਦਾ ਮੌਸਮ ਹੁੰਦਾ, ਉਹ ਵੀ ਚਟਨੀ ਬੜੀ ਸਵਾਦ ਬਣਦੀ ਹੈ।
ਉਹ ਅੰਬਾਂ ਦਾ ਮੌਸਮ। ਬਹੁਤ ਸਵਾਦ ਬਣਦੀ ਆ, ਹਾਂਜੀ।
ਹੈਂ, ਫਿਰ ਉਹ ਫਿਰ ਕਾਹਦੇ 'ਚ ਉਹਨੂੰ ਕਰਦੇ ਆ, ਪੀਸਦੇ ਕਾਹਦੇ 'ਚ?
ਹਾਂ, ਕੁੰਡੀ 'ਚ ਕੁੱਟਦੀ ਹਾਂ ਮੈਂ ਤਾਂ। ਇਹ ਬਹੂਆਂ ਤਾਂ ਇਹਦੇ ਵਿੱਚ ਬਿਜਲੀ ਲਾ ਕੇ ਇਹਦੇ ਨਾਲ ਉਹ ਕਰਦੀਆਂ।
ਅੱਛਾ, ਤੁਸੀਂ ਉਹ ਗੱਲ ਨਹੀਂ ਬਣਦੀ ਹੈ ਨਾ।
ਉਹ ਨਹੀਂ ਹੱਥ, ਮੈਨੂੰ ਕਹਿੰਦੇ ਕੁੰਡੀ 'ਚ ਕੁੱਟ ਕੇ ਦੇ ਭੈਣ।
ਉਹ ਫਿਰ ਕੁੰਡੀ ਨਾਲ ਗੱਲ ਬਣਦੀ ਹੈ। ਹੈਂ, ਉਹ ਫਿਰ ਦਾਦੜ ਫਾਦੜ ਜੀ ਜਦ ਹੋ ਜਾਂਦੀ ਹੈ ਨਾ ਜੀ, ਉਹ ਫਿਰ ਉਹ ਸਵਾਦ ਲੱਗਦੀ ਹੈ ਵੱਖਰੀ।
ਮੈਂ ਤਾਂ ਕੁੰਡੀ 'ਚ ਕੁੱਟਦੀ ਹਾਂ। ਹਾਂਜੀ। ਉਹ ਐਨ ਬਰੀਕ ਹੋ ਜਾਂਦੀ ਕੁੰਡੀ ਵਾਲੀ ਉਹ।
ਉਹਦੇ ਤਾਂ ਚਟਣੀ ਦੀ ਵੀ ਚਟਣੀ ਬਣ ਜਾਂਦੀ ਹੈ।
ਉਹ ਥੋੜ੍ਹੀ ਜਿਹੀ ਮੋਟੀ ਜਿਹੀ ਰਹਿੰਦੀ ਆ।
ਮਿਕਸੀ ਤਾਂ ਜਿਹੜੀ ਹੈ ਉਹ ਚਟਣੀ ਦੀ ਵੀ ਚਟਣੀ ਬਣਾ ਦਿੰਦੀ ਗਾਹਾਂ, ਹੈ ਨਾ?
ਹਾਂ, ਹਾਂਜੀ ਹਾਂਜੀ, ਹੁਣ ਵੀ ਕਹਿੰਦੇ ਰਹਿੰਦੇ ਆ, ਕਹਿੰਦੇ ਭੈਣ ਤੂੰ ਆਈ ਸਾਨੂੰ ਚਟਣੀ ਬਣਾ।
ਅਤੇ ਜਿਹੜੀ ਅੱਛਾ, ਬਣੂਗੀ ਫਿਰ ਚਟਣੀ ਅੱਜ?
ਬਣਾਉਂਦੀ ਓ ਰਹਿੰਦੀ ਆ।
ਹਾਂ ਹਾਂ ਹਾਂ, ਕੁੰਡੀ ਸੋਟਾ ਹੈ ਰੱਖਿਆ ਹੋਇਆ ਐ ਚਲਾਉਂਦੇ ਹੋ?
ਹਾਂਜੀ। ਹਾਂਜੀ, ਰੱਖੇ ਹੋਏ ਆ। ਹਾਂਜੀ।
ਵਾਹ ਜੀ ਵਾਹ। ਕਿੱਥੇ ਨੇੜੇ ਰੱਖਿਆ ਕੁੰਡੀ ਸੋਟਾ?
ਹਾਂਜੀ।
ਕਿੱਥੇ ਰੱਖਿਆ? ਦੇਖੀਏ, ਕੁੰਡੀ ਸੋਟਾ ਵੀ ਦਿਖਾ ਦਈਏ ਨਾਲੇ ਮਾਤਾ ਦਾ। ਹੈਂ, ਵਾਹ ਜੀ ਵਾਹ।
ਕੁੰਡੀ ਤਾਂ ਆਹੀ ਪਈ ਹੈ ਜੀ, ਆਹ ਦੇਖੋ।
ਆਹ ਦੇਖੋ ਜੀ ਕੁੰਡੀ। ਇਹਨੂੰ ਮਾਤਾ ਦੌਰੀ ਵੀ ਕਹਿੰਦੇ ਤੇ, ਇਹਨੂੰ ਦੌਰੀ ਵੀ ਕਹਿੰਦੇ ਹੁੰਦੇ ਤੇ ਸਾਡੇ ਬਜ਼ੁਰਗ ਉਧਰ ਤੇ ਆਏ ਤੇ ਪਾਕਿਸਤਾਨ ਦੇ ਕੰਨੀ ਤੇ, ਉਹ ਇਹਨੂੰ ਦੌਰੀ ਸੋਟਾ ਵੀ ਕਹਿੰਦੇ ਤੇ।
ਹੈਂ? ਅੱਛਾ।
ਤੁਸੀਂ ਸੁਣਿਆ ਦੌਰੀ ਸੋਟਾ ਨਾ?
ਮੈਂ ਨਹੀਂ ਸੁਣਿਆ ਹੈਗਾ।
ਦੌਰੀ ਸੋਟਾ ਵੀ ਦੌਰੀ 'ਚ ਕੁੱਟ ਲੈ।
ਹਾਂ। ਉਧਰ ਰਹਿੰਦੀ ਦੀ ਬੰਗਾਲ ਵਿੱਚ, ਉਹਦੇ ਨਾਲ ਪੱਥਰ ਪਾ ਪੀਸਦੇ ਆ।
ਉਹ ਸਿਲਵੱਟਾ ਕਹਿੰਦੇ ਉਹਨੂੰ।
ਸਿਲਵੱਟਾ।
ਹਾਂ,
ਉੱਧਰ ਰਹਿੰਦੀ ਮੈਂ ਤੇ ਨਹੀਂ, ਉੱਧਰ ਵੀ ਅਸੀਂ ਕੁੰਡੀ ਲੈ ਗਈ ਮੈਂ ਬੰਗਾਲ ਵਿੱਚ ਵੀ।
ਉਧਰ ਵੀ ਬੰਗਾਲ ਗਏ ਸੀ ਤੁਸੀਂ?
ਹੋਰ ਕਿ ਮੇਰੇ ਬੱਚੇ ਉੱਥੇ ਹੀ ਪੜ੍ਹੇ ਆ, ਉੱਥੇ ਹੀ ਰਹੀ ਆ।
ਅੱਛਾ, ਬੰਗਾਲ 'ਚ।
ਬੰਗਾਲ ਵਿੱਚ ਹੁਣੇ ਆਏ ਆ, ਜਦ ਇੰਦਰਾ ਗਾਂਧੀ ਉਹ ਕਰੀ ਆ, ਦੰਗੇ ਪਾਏ ਜਦ ਆਏ ਆ ਅਸੀਂ।
ਹਾਂ, ਅੱਛਾ, ਉਧਰ ਤੇ ਜ਼ਿਆਦਾ ਆਏ ਤੁਸੀਂ।
ਹਾਂ।
ਇਹ ਗਠਾ ਹੈ ਨਾ?
ਇਹਦੇ ਪਿਆਜ਼ ਆ ਜੀ।
ਪਿਆਜ਼ ਹੈ ਨਾ?
ਟਮਾਟਰ, ਮੇਥੇ ਪਏ ਆ।
ਆਹ ਮੇਥੇ ਪਏ ਆ ਨਾ, ਆਹ ਦੇਖੋ ਜੀ, ਮੇਥੇ ਰੱਖੇ ਮਾਤਾ ਨੇ।
ਹਾਂ, ਹਾਂਜੀ। ਭੁਰਜੀ ਬਣਾਉਣੇ।
ਭੁਰਜੀ ਬਣੂਗੀ ਇਹਦੀ?
ਭੁਰਜੀ ਬਣਦੀ ਮੇਥਿਆਂ ਦੀ, ਚੀਰ ਕੇ ਰੱਖੇ ਹੋਏ ਆ।
ਅੱਛਾ, ਮੇਥਿਆਂ ਦੇ ਪਰੌਂਠੇ ਵੀ ਬਣ ਜਾਂਦੇ ਆ?
ਪਰੌਂਠੇ ਰੋਜ਼ ਮੱਕੀ ਵਾਲੇ, ਧਨੀਆ ਪਿਆ।
ਆਏ ਹਾਏ ਹਾਏ ਹਾਏ।
ਲਿਆ ਲਿਆ ਕੇ ਚੀਜ਼ਾਂ ਸਿੱਟ ਦਿੰਦੇ ਆ।
ਅੱਛਾ, ਮੱਕੀ ਦੀਆਂ ਰੋਟੀਆਂ ਪੱਕਦੀਆਂ ਹੈਂ?
ਹਾਂਜੀ। ਹਾਂਜੀ।
ਤੁਸੀਂ ਵੀ ਖਾਂਦੇ ਹੁਣ ਮੱਕੀ ਦੀ ਰੋਟੀ, ਸਵਾਦ ਲੱਗਦੀ ਹੈ?
ਖਾਂਦੇ ਆ, ਹਾਂਜੀ, ਮੇਥੇ ਪਾ ਕੇ ਵੀ, ਐਕਣਾ ਵੀ ਦਾਲ ਸਬਜ਼ੀ ਨੂੰ।
ਲਓ ਜੀ ਸਰੋਤੇ, ਮੈਨੂੰ ਤਾਂ ਲੱਗ ਗਈ ਭੁੱਖ ਮਾਤਾ ਦੀਆਂ ਗੱਲਾਂ ਸੁਣ ਕੇ। ਹੈਂ, ਮੱਕੀ ਦੀ ਰੋਟੀ ਮੇਥੇ ਪਾ ਕੇ ਬਣਦੀ ਕਹਿੰਦੇ ਹੈਂ।
ਹਾਂਜੀ।
ਬਹੁਤ ਵਧੀਆ ਵਿਰਸਾ ਸੀਗਾ, ਹੈ ਨਾ ਜੀ?
ਹੁਣ ਇਹ ਦੂਈ ਤੋਂ ਵੀ ਲਾਈ ਵੀ ਹੈ ਸਿਲੰਡਰ ਵਾਲੀ।
ਆ ਵੀ ਰੱਖਿਆ ਹੋਇਆ ਸਾਰਾ ਕੁਛ ਹੈ।
ਆ ਵੀ ਰੱਖਿਆ ਵਾ। ਉਹ ਦੂਆ ਚੁੱਲ੍ਹਾ।
ਵਾਹ ਜੀ ਵਾਹ। ਠੀਕ ਹੈ, ਠੀਕ ਹੈ। ਖੁਰਾਕਾਂ ਜਿਹੜੀਆਂ ਪਹਿਲੀਆਂ ਵਧੀਆ ਸੀਗੀਆਂ, ਜਾਣੀ ਹੁਣ ਵਾਲੀਆਂ ਮਿਕਸੀ ਵਾਲੀ ਚਟਨੀ ਨਹੀਂ ਗੱਲ ਬਣਦੀ, ਹੈ ਨਾ?
ਪਹਿਲਾਂ ਤਾਂ ਵਧੀਆ ਹੁੰਦਾ ਜੀ। ਹੁਣ ਹੁਣ ਨਹੀਂ ਬਣਦੀ ਜੀ।
ਹੈਂ, ਉਹ ਬੇਰੜੇ ਦੀ ਰੋਟੀ ਵੀ ਪਕਾਉਂਦੇ ਤੇ ਮਾਤਾ?
ਉਹ ਵੀ ਬਣਾਉਂਦੇ ਤੇ।
ਉਹ ਕਿੱਦਾਂ ਪਾਣੀ ਹੱਥੀਂ ਕਿੱਦਾਂ ਕਰਦੇ ਤੈਨੂੰ?
ਬੇੜੇ ਦੀ ਪਾਣੀ ਲਾ ਕੇ। ਛੋਲੇ।
ਉਹਨੂੰ ਆਟਾ ਗੁੰਨ ਲਿਆ, ਉਦੋਂ ਬਾਅਦ
ਹਾਂਜੀ, ਕਾਟਾ ਰੱਖਣਾ, ਫਿਰ ਹੱਥਾਂ ਨਾਲ ਪਕਾਉਂਦੇ ਪਾਣੀ ਲਾ ਕੇ।
ਪਾਣੀ ਉਹ ਲਾਣਾ ਹੱਥ ਪਰ, ਉਹ ਫਿਰ ਹੱਥ ਨੂੰ ਚਿੜਦੀ ਨਹੀਂ ਸੀ?
ਪਾਣੀ ਉਹ ਲਾਉਂਦੇ। ਨਹੀਂ, ਚਿਰਦੇ ਨਹੀਂ ਹੈਗੇ।
ਪਾਣੀ ਲਾਉਣਾ।
ਪਾਣੀ ਲਾਉਣਾ।
ਤੇ ਉਹਦੇ ਨਾਲ ਹੀ ਥਾਪੜ ਦੇਣੀ ਹੈ?
ਉਹਦੇ ਨਾਲ ਥਾਪੜ ਦੇਣੀ।
ਉਹੀ ਫਿਰ ਉਹ ਮੋਟੀ ਮੋਟੀ ਜਿਹੀ ਰੱਖ ਦੇਣੀ ਉੱਪਰ ਤਵੇ ਪਰ?
ਹਾਂਜੀ।
ਤਵੀ ਪਰ ਮੋਟੀ ਮੋਟੀ ਰੱਖ ਦੇਣੀ ਹੈ?
ਨਾ, ਬਰੀਕ ਹੋ ਜਾਂਦੀ ਹੈ, ਥੋੜ੍ਹਾ ਪੇੜਾ ਲੈ ਕੇ ਪਤਲੀ ਹੋ ਜਾਂਦੀ।
ਆਹ ਛੋਟਾ ਲੈ ਲਓ ਪੇੜਾ ਨਾ।
ਮੋਟੀ ਵੀ ਹੋ ਜਾਂਦੀ ਹੈ, ਪਤਲੀ ਵੀ ਹੋ ਜਾਂਦੀ ਹੈ। ਹਾਂਜੀ।
ਪਤਲੀ ਵੀ ਬਣ ਜਾਂਦੀ ਆ।
ਹਾਂਜੀ।
ਫਿਰ ਉਹਦੇ ਵਿੱਚ ਬੇਰੜੇ ਵਾਲੇ ਆਟੇ ਵਿੱਚ ਕਿਆ ਕਿਆ ਪਾਉਂਦੇ ਤੇ?
ਛੋਲਿਆਂ ਦਾ ਤਾਂ ਕਣਕ ਦਾ।
ਛੋਲੇ ਤੇ ਕਣਕ ਦਾ ਆਟਾ।
ਹਾਂ, ਦੋਏ।
ਦੋਏ ਵੇੜ ਦੇਣੇ।
ਹਾਂ, ਦੋਏ ਪਿਹਾ ਲੈਣੇ ਐਨ ਮਿੱਸਾ ਕਰਕੇ।
ਅੱਛਾ, ਮਿੱਸੀ ਰੋਟੀ ਇਹਨੂੰ ਕਹਿੰਦੇ ਤੇ ਹਨਾ?
ਮਿੱਸੀ ਰੋਟੀ। ਹੁਣ ਤਾਂ ਕਈ ਸ਼ੂਗਰ ਵੀ ਤਾਂ ਕਈ ਕਿਸਮ ਦੀਆਂ ਗਾਹਾਂ ਗਾਹਾਂ ਲੱਗ ਗਏ ਬਣਨ।
ਹਾਂ, ਉਹ ਖਾਸਾ ਉਹ ਤਾਂ ਸੱਤ ਅਨਾਜੇ ਵੀ ਬਣਾਉਣ ਲੱਗ ਗਏ।
ਜਾਂ ਜੂੰ ਪਾ ਕੇ। ਉਹ ਹਾਂਜੀ।
ਤੁਹਾਡੇ ਟਾਈਮ ਸੱਤ ਅਨਾਜਾ ਖਾਂਦੇ ਤੇ ਲੋਕ ਕਿ ਨਹੀਂ?
ਅਸੀਂ ਨਹੀਂ ਤੇ ਖਾਂਦੇ।
ਆਹੀ ਖਾਂਦੇ ਤੇ ਬਸ ਬੇਰੜਾ ਹੀ।
ਹੁਣੀ ਹੋਈ ਸ਼ੂਗਰ ਸਾਨੂੰ ਤਾਂ ਹੈ ਉਹ ਨਹੀਂ ਤੀ ਪਹਿਲਾਂ। ਸਾਡੇ ਇਹਨਾਂ ਨੂੰ ਸੀ ਸ਼ੂਗਰ, ਮਨ ਤਾਂ ਹੈ ਨਹੀਂ ਅਜੇ ਵੀ।
ਚਲੋ ਸ਼ੁਕਰ ਹੈ, ਰੱਬ ਨਾ ਕਰੇ ਹੋਏ ਵੀ ਨਾ।
ਹਾਂਜੀ, ਉਹੀ ਤਾਂ।
ਹੈਂ, ਪੁਰਾਣੀਆਂ ਖੁਰਾਕਾਂ ਤੁਸੀਂ ਖਾਧੀਆਂ, ਸਾਰਾ ਕੁਛ ਖਾਧਾ, ਹੁਣ ਤੱਕ ਤੁਸੀਂ ਮੱਕੀ ਦੀ ਰੋਟੀ ਪਕਾਉਂਦੇ ਹੋ।
ਉਹੀ ਤਾਂ ਹੈ। ਹਾਂਜੀ।
ਹਾਂਜੀ, ਗੁੜ ਵੀ ਖਾਂਦੇ ਤੇ?
ਗੁੜ ਵੀ ਖਾਂਦੇ ਆ। ਹੁਣ ਮੈਂ ਤਾਂ ਗੁੜ ਦੀ ਚਾਹ ਪੀਂਦੀ ਸੀ, ਉਰੇ ਲੱਗ ਗਏ ਚੀਨੀ ਦੀ ਪੀਣ।
ਇਹ ਚੀਨੀ ਦੀ ਵੀ ਬਣਾਉਂਦੇ ਆ?
ਹਾਂ, ਘੱਟ ਪਾਉਂਦੇ ਆ ਗੁੜ।
ਅੱਛਾ।
ਨਹੀਂ, ਗੁੜ ਦੀ ਉਹ ਚਾਹ ਸਾਡਾ ਪੀਂਦੇ ਨੇ ਸ਼ੂਗਰ ਕਰਕੇ।
ਗੁੜ ਦੀ ਚਾਹ ਚੰਗੀ ਹੁੰਦੀ ਹੈ।
ਉਹ ਚੰਗੀ ਹੁੰਦੀ।
ਗੁੜ ਵੈਸੇ ਵੀ ਖਾਣਾ ਚੰਗਾ ਹੁੰਦਾ।
ਹਾਂਜੀ।
ਚਲੋ, ਬਹੁਤ ਵਧੀਆ ਲੱਗ।
ਬੈਠੋ ਜੀ, ਉਹ ਬਣਾਉਂਦੀ ਹਾਂ ਚਾਹ ਤੁਹਾਨੂੰ।
ਨਹੀਂ, ਚਾਹ ਨਹੀਂ ਪੀਣੀ ਹੈਗੀ।
ਹਾਂ।
ਤੁਹਾਡਾ ਆਸ਼ੀਰਵਾਦ ਮਿਲ ਗਿਆ, ਤੁਹਾਡੇ ਨਾਲ ਗੱਲਾਂ ਹੋ ਗਈਆਂ। ਦੇਖਣੇ ਸੁਣਨੇ ਵਾਲੇ ਨਾ ਇਹ ਤੁਹਾਨੂੰ ਤੁਹਾਡੀ ਵੀਡੀਓ ਜਿਹੜੀ ਬਣਦੀ ਵੀ ਹੈ ਇਹਦੇ ਵਿੱਚ।
ਚੱਲ ਬੈਠੋ, ਮੈਂ ਦੁੱਧ ਦਾ ਕੱਪ ਲਿਆਉਂਦੀ ਹਾਂ।
ਆਏ ਹਾਏ ਹਾਏ, ਮਾਤਾ ਜੀ, ਆਹ ਦੇਖੋ, ਆਹ ਹੈ ਅਸਲੀ ਚੀਜ਼ਾਂ ਹੈਂ, ਵੀ ਦੁੱਧ ਪਿਲਾਉਂਦੀ ਆ, ਚਾਹ ਪਿਲਾਉਂਦੀ ਆ।
ਹਾਂ।
ਬੈਠੋ ਜੀ, ਮਜ਼ਾ ਆ ਗਿਆ।
ਹਾਂਜੀ।
ਬਸ ਆਸ਼ੀਰਵਾਦ ਦਿਓ ਤੁਸੀਂ।
ਹਾਂਜੀ।
ਹਾਂਜੀ, ਆਸ਼ੀਰਵਾਦ ਦਿਓ।
ਹਾਂਜੀ।
ਔਰ ਅਸੀਂ ਵੀ ਰੱਬ ਅੱਗੇ, ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਤੁਹਾਨੂੰ ਸਿਹਤਯਾਬ ਰੱਖੇ, ਤੁਹਾਨੂੰ ਇਸੇ ਤਰ੍ਹਾਂ ਹੱਸਦਾ ਰੱਖੇ, ਖੁਸ਼ ਰੱਖੇ।
ਹਾਂਜੀ।
ਹਾਂਜੀ, ਕਿੱਦਾਂ ਲੱਗਿਆ ਮੈਂ ਗੱਲਾਂ ਬਾਤਾਂ ਕਰੀਆਂ?
ਠੀਕ ਕਰਦੇ ਜੀ, ਹਾਂਜੀ।
ਹੈਂ? ਵਿਰਸੇ ਦੀਆਂ, ਵਿਰਾਸਤ ਦੀਆਂ, ਖਾਣ ਪਾਣ ਦੀਆਂ, ਹੈ ਨਾ?
ਹਾਂ, ਹਾਂਜੀ।
ਉਹ ਚੁੱਲ੍ਹਾ ਦੇਖਿਆ, ਬੜਾ ਸੋਹਣਾ ਬਣਿਆ ਲਿਪਿਆ, ਉਹਦੇ 'ਚ ਵੀ ਤੁਸੀਂ ਯੋਗਦਾਨ ਪਾਇਆ ਕੁਝ?
ਹਾਂਜੀ। ਹੈਂ?
ਉਹ ਜਿਹੜਾ ਚੁੱਲ੍ਹਾ ਬਣਾਇਆ ਬਾਹਰ।
ਉਹ ਭਰਜਾਈ ਨੇ ਬਣਾਇਆ ਮੇਰੀ ਨੇ।
ਅੱਛਾ, ਤੁਹਾਡੀ ਭਰਜਾਈ ਨੇ ਬਣਾਇਆ।
ਹਾਂਜੀ।
ਅੱਛਾ, ਬੜਾ ਸੋਹਣਾ ਬਣਿਆ ਹੋਇਆ।
ਹਾਂਜੀ।
ਉਹਦੇ ਪਰ ਵੀ ਬਣੂਗਾ ਕੋਈ ਸਾਗ ਹੈ?
ਸਾਗ ਉਹਦੇ ਪਰੇ ਬਣਨਾ।
ਉਹਦੇ ਪਰ ਬਣਨਾ?
ਹੁਣ ਤਾਂ ਕੁੱਕਰ ਵਿੱਚ ਬਣਾਇਆ, ਨਹੀਂ ਚੁੱਲ੍ਹੇ ਤਾਂ ਵਧੀਆ ਬਣਦਾ।
ਉਹ ਫਿਰ ਚੁੱਲ੍ਹੇ ਪਰ ਬਣੂਗਾ ਹੁਣ, ਤਾਂ ਹੀ ਤਿਆਰ ਕਰਤਾ।
ਹਾਂਜੀ।
ਚਲੋ ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਸਤਿ ਸ਼੍ਰੀ।